ਹਾਂਜੀ ਦੋਸਤੋ, ਆ ਜਿਹੜੇ ਬਾਈ ਨੂੰ ਤੁਸੀਂ ਮੇਰੇ ਨਾਲ ਖੜਾ ਦੇਖ ਰਹੇ ਹੋ, ਇਹਨਾਂ ਨੇ ਫੌਜ ਦੀ ਤਾਜੀ ਤਾਜੀ ਹੁਣੇ ਨੌਕਰੀ ਛੱਡੀ ਆ ਤੇ ਖੇਤੀ ਵਿੱਚ ਨਵਾਂ ਨਵਾਂ ਪੈਰ ਰੱਖਿਆ ਗਿਆ। ਆਓ ਆਪਾਂ ਇਹਨਾਂ ਤੋਂ ਪੁੱਛਦੇ ਹਾਂ ਕਿ ਇਹਨਾਂ ਨੂੰ ਇਹੋ ਜਿਹਾ ਖੇਤੀ ਦੇ ਵਿੱਚ ਕੀ ਦੇਖਿਆ ਜਿਹੜਾ ਇਹਨਾਂ ਨੇ ਫੌਜ ਦੀ ਐਡੀ ਤਕੜੀ ਨੌਕਰੀ ਛੱਡਤੀ। ਬਾਈ, ਕਿਉਂ ਛੱਡੀ ਤੁਸੀਂ ਫੌਜ ਦੀ ਨੌਕਰੀ?
ਫੌਜ ਦੀ ਨੌਕਰੀ 'ਚ ਸਾਨੂੰ ਗੁਲਾਮੀ ਸੀ ਪੂਰੀ ਜੱਜ ਕੇ।
ਉੱਥੇ ਤੁਹਾਨੂੰ ਗੁਲਾਮੀ ਲੱਗਦੀ ਸੀ?
ਹਾਂ, ਗੁਲਾਮੀ ਲੱਗਦੀ ਸੀ ਸਾਨੂੰ ਉੱਥੇ, ਹਰ ਟਾਈਮ ਕੰਮ ਤੇ ਨੌਕਰ ਬਣ ਕੇ ਰਹਿਣਾ ਪੈਂਦਾ ਸੀ ਇੱਕ ਤਰ੍ਹਾਂ।
ਤੇ ਖੇਤੀ 'ਚ ਤੁਹਾਨੂੰ ਆਜ਼ਾਦੀ ਲੱਗਦੀ ਹੈ?
ਹਾਂ, ਖੇਤੀ 'ਚ ਸਾਨੂੰ ਆਜ਼ਾਦੀ ਹੈ, ਸਾਨੂੰ ਜੀਅ ਕਰਦਾ ਵੀ ਆਪਦਾ ਆਪਾਂ ਕੰਮ ਕਰ ਲੈਣੇ, ਮੇਰਾ ਨਹੀਂ ਜੀਅ ਕਰਦਾ ਆਪਾਂ ਕਰਦੇ ਵੀ ਨਹੀਂ, ਉਹ ਆਪਦਾ ਮਰਜ਼ ਮਨ ਮਰਜ਼ੀ ਹੈ।
ਆਪਦੀ ਮਰਜ਼ੀ ਆ ਮਤਲਬ, ਠੀਕ ਹੈ ਵੀ ਆਪਦੀ ਮਰਜ਼ੀ ਤਾਂ ਕਰ ਲਈਦਾ, ਆਪਦੀ ਮਰਜ਼ੀ ਆ ਨਹੀਂ ਕੀਤਾ, ਕੋਈ ਸਿਰ ਤੇ ਕੋਈ ਤਲਵਾਰ ਨਹੀਂ ਟੰਗੀ ਹੈਗੀ।
ਹਾਂ ਹਾਂ ਨਾ ਨਾ ਤੰਗੀ ਨਹੀਂ।
ਅੱਛਾ ਬਾਈ, ਲੋਕ ਤਾਂ ਹਨਾ ਨਵੇਂ ਮੁੰਡੇ ਤਾਂ ਇਹਨੂੰ ਛੱਡ ਛੱਡ ਕੇ ਬਾਹਰ ਜਾਈ ਜਾਂਦੇ ਆ, ਖੇਤੀ ਤੋਂ ਭੱਜੀ ਜਾਂਦੇ ਆ, ਤੇ ਤੁਹਾਨੂੰ ਇਹੋ ਜਿਹਾ ਖੇਤੀ ਦੇ ਵਿੱਚ ਕੀ ਦੇਖਿਆ ਜਿਹੜਾ ਤੁਸੀਂ ਖੇਤੀ ਕਰ ਰਹੇ ਹੋ?
ਜੇ ਬੰਦਾ ਸਹੀ ਕਰੇ ਖੇਤੀ 'ਚ ਬਹੁਤ ਕੁਝ ਬਚ ਜਾਂਦਾ ਆਪਾਂ ਨੂੰ, ਜੇ ਸਹੀ ਢੰਗ ਨਾਲ ਕਰਨੀ ਹੋਵੇ ਖੇਤੀ।
ਠੀਕ ਹੈ ਜੀ। ਤੇ ਵਿੱਚ ਵਿੱਚ ਲੋਕ ਕਹਿ ਦਿੰਦੇ ਆ ਵੀ ਅਸੀਂ ਤਾਂ ਕਰਜ਼ਾਊ ਹੋ ਗਏ, ਸਾਨੂੰ ਫਾਹੇ ਲੈਣੇ ਪੈ ਰਹੇ, ਉਹਦਾ ਕੀ ਕਾਰਨ?
ਕਰਜ਼ਾਊ ਤਾਂ ਫਿਰ ਹੋਣੇ ਆ, ਜਦੋਂ ਫੋਨ ਬਾਈ 'ਚ ਆ ਕੇ ਅਗਲਾ ਨਵਾਂ ਟਰੈਕਟਰ ਕਢਾ ਲੈਂਦਾ, ਉੱਤੇ ਵੱਡੇ ਐਂਪ ਧਰਾ ਲਿਆ ਹੁੰਦਾ।
ਹੂੰ।
ਅਤੇ ਕਈ ਬੰਦੇ ਕੀ ਕਰਦੇ, ਲਿਫਟਾਂ ਕਰਾ ਲੈਂਦੇ ਵੱਡੀਆਂ ਆਪਦੀਆਂ, ਉੱਥੋਂ ਫਿਰ ਨਾ ਹੀ ਭਰੀ ਦੀਆਂ, ਫਿਰ ਕਰਜ਼ਾ ਚੱਕ ਚੱਕ ਕੋਈ ਬਾਹਰ ਭੱਜਦਾ, ਕੋਈ ਫਾਹਾ ਕੰਨੀ ਭੱਜਦਾ, ਕੋਈ ਸਪਰੇਅ ਚੱਕਦਾ। ਜੇ ਜੇ ਬੰਦਾ ਪਹਿਲਾਂ ਹੀ ਸਹੀ ਚੱਲੇ, ਉਹਨੂੰ ਕੋਈ ਲੋੜ ਹੀ ਨਹੀਂ।
ਹੂੰ। ਹਾਂ, ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਜੇ ਆਪਾਂ ਸਹੀ ਹੱਥ ਘੁੱਟ ਕੇ ਚੱਲਾਂਗੇ, ਸਹੀ ਤਰੀਕੇ ਨਾਲ ਚੱਲਾਂਗੇ, ਤਾਂ ਆਪਾਂ ਖੇਤੀ 'ਚੋਂ ਵੀ ਬਹੁਤ ਕੁਝ ਬਚਾ ਸਕਦੇ ਹਾਂ।
ਹਾਂ, ਬਹੁਤ ਕੁਝ ਬਚ ਸਕਦਾ ਆਪਾਂ ਨੂੰ।
ਠੀਕ ਹੈ। ਅ, ਤੇ ਦੋਸਤੋ, ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਰੱਖਿਓ ਕਮੈਂਟਾਂ ਰਾਹੀਂ ਵੀ ਇਸ ਮੁੰਡੇ ਨੇ ਫੌਜ ਦੀ ਨੌਕਰੀ ਛੱਡ ਕੇ ਸਹੀ ਕੀਤਾ ਜਾਂ ਗਲਤ ਕੀਤਾ, ਤੇ ਸਾਨੂੰ ਤੁਹਾਡੇ ਵਿਚਾਰਾਂ ਦਾ ਇੰਤਜ਼ਾਰ ਰਹੂਗਾ, ਤੁਹਾਡੇ ਜਿਹੜੇ ਸੁਝਾਅ ਆ ਸਾਨੂੰ ਉਹਨਾਂ ਦਾ ਇੰਤਜ਼ਾਰ ਰਹੂਗਾ। ਧੰਨਵਾਦ ਜੀ।